ਚਾਂਦਪੁਰ ਰੁੜਕੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਵੱਲੋਂ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਰਾਖੀ ਲਈ ਦਿਖਾਈ ਬਹਾਦਰੀ ਨੌਜਵਾਨਾਂ ਨੂੰ ਦੇਸ਼ ਦੀ ਸੇਵਾ ਲਈ ਆਪਾ ਵਾਰਨ ਵਾਸਤੇ ਪ੍ਰੇਰਦੀ ਰਹੇਗੀ। ਇੱਥੇ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਦੇ ਬੁੱਤ ਤੋਂ ਪਰਦਾ ਹਟਾਉਂਦੇ ਹੋਏ ਇਕੱਠ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਉੱਨੀ ਸੌ ਇਕਹੱਤਰ ਦੀ ਭਾਰਤ ਪਾਕ ਜੰਗ ਦੇ ਇਸ ਨਾਇਕ ਨੇ ਪਾਕਿਸਤਾਨ ਵਿਰੁੱਧ ਦੇਸ਼ ਦੀ ਜਿੱਤ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਭਗਵੰਤ ਮਾਨ ਨੇ ਕਿਹਾ ਕਿ ਪੰਜਾਬੀਆਂ ਨੇ ਆਪਣੇ ਬਲੀਦਾਨ ਨਾਲ ਕੌਮੀ ਸੁਤੰਤਰਤਾ ਅੰਦੋਲਨ ਵਿੱਚ ਵੱਡਾ ਯੋਗਦਾਨ ਪਾਇਆ। ਇਸੇ ਤਰ੍ਹਾਂ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਦੇ ਸੰਘਰਸ਼ ਵਿੱਚ ਵੀ ਪੰਜਾਬੀ ਅਣਗਿਣਤ ਕੁਰਬਾਨੀਆਂ ਦੇ ਮੋਹਰੀ ਰਹੇ ਹਨ। ਮੁੱਖ ਮੰਤਰੀ ਨੇ ਕਿਹਾ ਕਿ ਸਾਡੇ ਬਹਾਦਰ ਫੌਜੀਆਂ ਨੇ ਅੱਤ ਦੀ ਗਰਮੀ ਤੇ ਹੱਡ ਚੀਰਵੀਂ ਠੰਡ ਦੇ ਬਾਵਜੂਦ ਦੇਸ਼ ਦੀਆਂ ਸਰਹੱਦਾਂ ਦੀ ਬਹਾਦਰੀ ਨਾਲ ਰਾਖੀ ਕੀਤੀ ਹੈ, ਤਾਂ ਕਿ ਲੋਕ ਆਪਣੇ ਘਰਾਂ ਵਿੱਚ ਆਰਾਮ ਨਾਲ ਸੌਂ ਸਕਣ। ਉਹਨੇ ਉਹਨੇ ਚੇਤੇ ਕੀਤਾ ਕਿ ਉੱਨੀ ਸੌ ਇਕਹੱਤਰ ਵਿੱਚ ਪਾਕਿਸਤਾਨ ਦੇ ਭਾਰਤ ਵਿੱਚ ਦਾਖਲ ਹੋਣ ਲਈ ਲੌਂਗੋਵਾਲ ਨੂੰ ਆਸਾਨ ਸ਼ਿਕਾਰ ਸਮਝਿਆ ਸੀ, ਕਿਉਂਕਿ ਉੱਥੇ ਤਾਇਨਾਤ ਬ੍ਰਿਗੇਡੀਅਰ ਚਾਂਦਪੁਰੀ ਕੋਲ ਸਿਰਫ ਇੱਕ ਸੌ ਵੀਹ ਫੌਜੀਆਂ ਦੀ ਕੰਪਨੀ ਸੀ। ਭਗਵੰਤ ਮਾਨ ਨੇ ਕਿਹਾ ਕਿ ਹਾਲਾਤ ਭਾਰਤ ਦੇ ਪੱਖ ਵਿੱਚ ਨਾ ਹੋਣ ਦੇ ਬਾਵਜੂਦ ਬ੍ਰਿਗੇਡੀਅਰ ਚਾਂਦਪੁਰੀ ਵੱਲੋਂ ਦਿਖਾਈ ਬਹਾਦਰੀ ਨਾਲ ਦੇਸ਼ ਜਿੱਤ ਦੇ ਰਾਹ ਉੱਤੇ ਪੈ ਸਕਿਆ। ਉਹਨਾਂ ਮੁੱਖ ਮੰਤਰੀ ਨੇ ਕਿਹਾ ਕਿ ਉਹਨਾਂ ਮਹਾਨ ਸ਼ਹੀਦਾਂ ਵੱਲੋਂ ਦੇਖੇ ਸੁਪਨਿਆਂ ਦਾ ਸਮਾਜ ਸਿਰਜਣਾ ਸਿਰਜਣ ਲਈ ਸੂਬਾ ਸਰਕਾਰ ਵਚਨਬੱਧ ਹੈ। ਉਹਨਾਂ ਕਿਹਾ ਕਿ ਇਹ ਰਾਹ ਉੱਤੇ ਚੱਲਦਿਆਂ ਪੰਜ ਸੌ ਆਮ ਆਦਮੀ ਕਲੀਨਿਕਾਂ ਰਾਹੀਂ ਸੂਬੇ ਦੇ ਲੋਕਾਂ ਨੂੰ ਮਿਆਰੀ ਸਿਹਤ ਸਹੂਲਤਾਂ ਮੁਹੱਈਆ ਕੀਤੀਆਂ ਜਾ ਰਹੀਆਂ ਹਨ। ਭਗਵੰਤ ਮਾਨ ਨੇ ਕਿਹਾ ਕਿ ਵਿਦਿਆਰਥੀਆਂ ਨੂੰ ਮਿਆਰੀ ਸਿੱਖਿਆ ਦੇਣ ਲਈ ਸਕੂਲਜ਼ ਆਫ ਐਮੀਨੈਂਸ ਦੀ ਸਥਾਪਨਾ ਕੀਤੀ ਜਾ ਰਹੀ ਹੈ। ਸਰਕਾਰੀ ਸਕੂਲਾਂ ਦੇ ਵਿਦਿਆਰਥੀ ਕਨਵੈਂਟ ਵਿੱਚ ਪੜ੍ਹਦੇ ਆਪਣੇ ਹਾਣੀਆਂ ਦਾ ਮੁਕਾਬਲਾ ਕਰਨ ਦੇ ਯੋਗ ਹੋ ਸਕਣ। ਮੁੱਖ ਮੰਤਰੀ ਨੇ ਕਿਹਾ ਕਿ ਸੂਬਾ ਸਰਕਾਰ ਦੀਆਂ ਕੋਸ਼ਿਸ਼ਾਂ ਨਾਲ ਪੰਜਾਬ ਦੇ ਸਤਾਸੀ ਫੀਸਦੀ ਘਰਾਂ ਨੂੰ ਮੁਫਤ ਬਿਜਲੀ ਸਪਲਾਈ ਮਿਲ ਰਹੀ ਹੈ। ਇਸ ਤਰ੍ਹਾਂ ਸੂਬੇ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਭਗਵੰਤ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਆਪਣੀ ਮਿਸਾਲੀ ਪਹਿਲਕਦਮੀਆਂ ਰਾਹੀਂ ਪੰਜਾਬ ਦੀ ਪੁਰਾਤਨ ਸ਼ਾਨ ਬਹਾਲ ਕਰਨੀ ਯਕੀਨੀ ਬਣਾਵੇਗੀ। ਮੁੱਖ ਮੰਤਰੀ ਨੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਸੂਬਾ ਸਰਕਾਰ ਨੇ ਭ੍ਰਿਸ਼ਟਾਚਾਰ ਦੇ ਖਿਲਾਫ ਕੋਈ ਲਿਹਾਜ਼ ਨਾ ਵਰਤਣ ਦੀ ਨੀਤੀ ਅਪਣਾਈ ਹੋਈ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਖੁਰਦ ਖੁਰਦ ਕੀਤੇ ਹਨ, ਉਹਨਾਂ ਨੂੰ ਆਪਣੇ ਗੁਨਾਹਾਂ ਦੀ ਸਜ਼ਾ ਭੁਗਤਣੀ ਪਏਗੀ। ਆਓ ਦੇਖਦੇ ਹਾਂ ਪੂਰੀ ਰਿਪੋਰਟ।
बाद शहीदों की चिताओं पर लगेंगे हर बरस मेले, शहीदों की चिताओं पर लगेंगे हर वर्ष मेले, वतन पे मिटने वालों का यही बाकी निशान होगा। ਅੱਜ ਬਾਬਾ ਗੁਰਦਿੱਤਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਇਨਕਲਾਬੀ ਲੋਕ ਮੇਰੇ ਸਾਹਮਣੇ ਬੈਠੇ ਨੇ। ਪਿੰਡ ਚਾਂਦਪੁਰ ਰੁੜਕੀ, ਉਹ ਧਰਤੀ ਜਿਸ ਨੇ ਸ਼ੂਰਵੀਰ ਪੈਦਾ ਕੀਤੇ ਦੇਸ਼ ਦੀ ਰੱਖਿਆ ਲਈ।
ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਜੀ ਦਾ ਸਾਰਾ ਪਰਿਵਾਰ, ਰਿਸ਼ਤੇਦਾਰ, ਦੋਸਤ ਮਿੱਤਰ ਵਿਦੇਸ਼ਾਂ ਤੋਂ ਵੀ ਆਏ ਹੋਏ ਨੇ। ਮੇਰੀ ਕੈਬਨਿਟ ਦੇ ਸਾਥੀ ਬ੍ਰਹਮ ਸ਼ੰਕਰ ਜਿੰਪਾ ਜੀ, ਪੰਜਾਬ ਦੀ ਵਿਧਾਨ ਸਭਾ ਦੇ ਡਿਪਟੀ ਸਪੀਕਰ, ਗੜ੍ਹਸ਼ੰਕਰ ਤੋਂ ਐਮਐਲਏ ਜੈ ਕਿਸ਼ਨ ਰੌੜੀ ਜੀ, ਰੋਪੜ ਤੋਂ ਐਮਐਲਏ ਦਿਨੇਸ਼ ਚੱਡਾ ਜੀ, ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ, ਮੈਡਮ ਸੰਤੋਸ਼ ਕਟਾਰੀਆ ਜੀ ਐਮਐਲਏ ਬਲਾਚੌਰ, ਉਹਨਾਂ ਨੇ ਆਉਣਾ ਸੀ ਪਰ ਉਹਨਾਂ ਦੀ ਸਿਹਤ ਠੀਕ ਨਹੀਂ, ਉਹਨਾਂ ਦੇ ਪਰਿਵਾਰ ਦੇ ਮੈਂਬਰ ਆਏ ਨੇ ਤੇ ਇਹ ਉਹਨਾਂ ਦਾ ਪੇਕਾ ਪਿੰਡ ਵੀ ਹੈ, ਮੈਨੂੰ ਦੱਸਿਆ ਗਿਆ। ਸੋ ਕੱਲਾ ਫੌਜ ਨਹੀਂ, ਆਪਾਂ ਕਹਿ ਸਕਦੇ ਹਾਂ ਕਿ ਰਾਜਨੀਤਿਕ ਹਲਕਿਆਂ ਦੇ ਵਿੱਚ, ਸਮਾਜਿਕ ਹਲਕਿਆਂ ਦੇ ਵਿੱਚ ਤੇ ਧਾਰਮਿਕ ਹਲਕਿਆਂ ਦੇ ਵਿੱਚ ਵੀ ਇਸ ਪਿੰਡ ਨੇ ਬਹੁਤ ਸੇਵਾਵਾਂ ਨਿਭਾਈਆਂ ਨੇ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਨੀਤਿਕ ਫੰਕਸ਼ਨ ਨਹੀਂ, ਇੱਕ ਐਸੇ ਯੋਧੇ ਨੂੰ ਨਤਮਸਤਕ ਹੋਣ ਲਈ ਆਪਾਂ ਆਏ ਹਾਂ ਜਿਨ੍ਹਾਂ ਕਰਕੇ ਆਜ਼ਾਦੀ ਨੂੰ ਕਾਇਮ ਰੱਖਿਆ ਜਾ ਸਕਿਆ। ਦੇ ਲੋਕ ਜਿਹੜੇ ਨੇ ਇਨਕਲਾਬੀ ਹੋਣਗੇ, ਇਸ ਧਰਤੀ ਦੇ ਲੋਕ ਨਕਸ਼ੇ ਲਿਖਣਗੇ, ਇਸ ਧਰਤੀ ਦੇ ਲੋਕ ਹਿਸਟਰੀ ਲਿਖਣਗੇ, ਹਿਸਟਰੀ। ਸੋ ਹਿਸਟਰੀ ਦੇ ਵਿੱਚ ਨਾਮ ਲਿਖਿਆ ਗਿਆ ਚਾਂਦਪੁਰ ਰੁੜਕੀ ਦਾ। ਇੰਨੀ ਭਾਰੀ ਗਿਣਤੀ 'ਚ ਤੁਹਾਡਾ ਇੱਥੇ ਆਉਣਾ, ਇਹ ਇਹ ਵੀ ਇਸੇ ਗੱਲ ਦਾ ਹੀ ਸਬੂਤ ਹੈ ਕਿ ਤੁਸੀਂ ਇਸ ਪਰਿਵਾਰ ਨੂੰ ਤੇ ਇਸ ਧਰਤੀ ਨੂੰ ਕਿੰਨਾ ਪਿਆਰ ਕਰਦੇ ਹੋ। ਨਹੀਂ ਤਾਂ ਸ਼ਹੀਦਾਂ ਦੇ ਫੰਕਸ਼ਨਾਂ ਤੇ ਜਾਈਦਾ, ਚੰਦ ਪਰਿਵਾਰ ਦੇ ਲੋਕ ਜਾਂ ਕੋਈ ਆਲੇ ਦੁਆਲੇ ਦੋਸਤ ਮਿੱਤਰ ਆ ਜਾਂਦੇ ਆ ਤੇ ਆਪਾਂ ਫੁੱਲ ਅਰਪਣ ਕਰਕੇ ਚਲੇ ਜਾਂਦੇ ਆ, ਫਾਰਮੈਲਿਟੀਆਂ ਕਰਕੇ। ਅਸੀਂ ਉਹਨਾਂ ਨੇ ਲਿਖਿਆ, ਸ਼ੇਰ ਲਿਖਿਆ ਇੱਕ ਕਿ ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀਂ ਕੋ ਮਹਿਬੂਬ ਬਣਾ ਲਿਆ ਜਾਏ। ਜਿਹੜੇ ਦੇਸ਼ ਦੀ ਸਰਜ਼ਮੀਂ ਨੂੰ ਪਿਆਰ ਕਰਨ ਲੱਗ ਜਾਂਦੇ ਨੇ, ਜਿਹੜੇ ਦੇਸ਼ ਦੀ ਮਿੱਟੀ ਦੇ ਆਸ਼ਿਕ ਬਣ ਜਾਂਦੇ ਨੇ, ਉਹਨਾਂ ਦੀ ਗੱਲ ਹੀ ਹੋਰ ਹੁੰਦੀ ਹੈ। ਉਹ ਮਾਵਾਂ ਹੀ ਧੰਨ ਹੋ ਜਾਂਦੀਆਂ ਨੇ, ਉਹਨਾਂ ਕੁੱਖਾਂ ਧੰਨ ਹੋ ਜਾਂਦੀਆਂ ਨੇ ਉਹ ਜਿਨ੍ਹਾਂ ਕੁੱਖਾਂ ਚੋਂ ਜਨਮ ਲਿਆ।
ਇੱਥੇ ਮੈਂ ਮੱਥਾ ਟੇਕਣ ਗਿਆ ਬਾਬਾ ਗੁਰਦਿੱਤਾ ਜੀ ਦੇ ਜਨਮ ਚਰਨ ਛੋਹ ਪ੍ਰਾਪਤ ਧਰਤੀ ਤੇ। ਪਿੰਡ ਨੇ ਮੈਨੂੰ ਕੁਝ ਮੰਗਾਂ ਵੀ ਦੱਸੀਆਂ ਨੇ, ਛੋਟੀਆਂ ਛੋਟੀਆਂ ਮੰਗਾਂ ਨੇ, ਔਰ ਦੁੱਖ ਦੀ ਗੱਲ ਇਹ ਹੈ ਕਿ ਹਜੇ ਤੱਕ ਉਹੀ ਮੰਗਾਂ ਹੀ ਨਹੀਂ ਪੂਰੀਆਂ ਹੋਈਆਂ ਜਿਹੜੀਆਂ, ਜਿਵੇਂ ਕਿ ਮੈਨੂੰ ਦੱਸਿਆ ਗਿਆ ਕਿ ਟਿਊਬਵੈੱਲ ਦੀ ਘਾਟ ਹੈ ਜੀ, ਗੁਰਦੁਆਰਾ ਸਾਹਿਬ ਸੰਗਤਾਂ ਆਉਂਦੀਆਂ ਨੇ ਬਹੁਤ, ਪਾਣੀ ਪੀਣ ਨੂੰ ਹੈ ਨਹੀਂ, ਤੇ ਇੱਕ ਦੋ ਸੜਕਾਂ ਜਿਹੜੀਆਂ ਤੁਹਾਡੀਆਂ ਉਹ ਖਰਾਬ ਨੇ। ਸੋ ਪਚੱਤਰ ਸਾਲ ਹੋ ਗਏ ਜੀ। ਆਪਣੇ ਭਾਸ਼ਣਾਂ ਦੇ ਵਿੱਚ ਜਾਂ ਜਿੱਥੇ ਵੀ ਮੈਨੂੰ ਮੌਕਾ ਮਿਲਦਾ ਮੈਂ ਕਹਿਣਾ ਹੁੰਦਾ ਕਿ ਯਾਦ ਕਰਿਆ ਕਰੋ ਉਹਨਾਂ ਨੂੰ, ਜਦੋਂ ਆਪਾਂ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ ਠੰਡ ਤੋਂ ਬਚਣ ਲਈ ਹੀਟਰ ਲਾ ਕੇ ਰਜਾਈਆਂ ਦੇ ਵਿੱਚ ਪਏ ਹੁੰਦੇ ਹਾਂ, ਆਰਾਮ ਕਰ ਰਹੇ ਹੁੰਦੇ ਹਾਂ, ਉਸ ਵੇਲੇ ਹਜ਼ਾਰਾਂ ਫੌਜ ਦੇ ਜਿਹੜੇ ਜਵਾਨ ਨੇ ਉਹ ਮਾਈਨਸ ਤੀਹ ਡਿਗਰੀ, ਮਾਈਨਸ ਚਾਲੀ ਡਿਗਰੀ ਕਾਰਗਿਲ ਦੀਆਂ ਪਹਾੜੀਆਂ ਦੇ ਵਿੱਚ, ਜਿੱਥੇ ਆਕਸੀਜਨ ਵੀ ਪੂਰੀ ਨਹੀਂ ਸਾਹ ਲੈਣ ਵਾਸਤੇ, ਉੱਥੇ ਖੜ੍ਹ ਕੇ ਸਾਡੀ ਰਾਖੀ ਕਰ ਰਹੇ ਹੁੰਦੇ ਨੇ। ਤੇ ਜਿਸ ਵੇਲੇ ਅਸੀਂ ਏਸੀ ਲਾ ਕੇ, ਸ਼ਰਬਤ ਦਾ ਪਾਣੀ ਪੀ ਕੇ, ਠੰਡਾ ਪਾਣੀ ਪੀ ਕੇ ਆਪਣੇ ਬੱਚਿਆਂ ਨਾਲ ਗਰਮੀ ਤੋਂ ਬਚਣ ਲਈ ਆਰਾਮ ਕਰ ਰਹੇ ਹੁੰਦੇ ਹਾਂ, ਸੁੱਤੇ ਪਏ ਹੁੰਦੇ ਹਾਂ, ਉਸ ਵੇਲੇ ਬ੍ਰਿਗੇਡੀਅਰ ਚਾਂਦਪੁਰੀ ਸਾਹਿਬ ਵਰਗੇ ਹਜ਼ਾਰਾਂ ਯੋਧੇ ਜੈਸਲਮੇਰ ਦੇ, ਬੀਕਾਨੇਰ ਦੇ ਟਿੱਬਿਆਂ 'ਚ ਪਲੱਸ ਪੰਜਾਹ ਡਿਗਰੀ ਟੈਂਪਰੇਚਰ ਦੇ ਵਿੱਚ ਸਾਡੀ ਰਾਖੀ ਕਰ ਰਹੇ ਹੁੰਦੇ ਨੇ। ਇਹ ਗੱਲਾਂ ਛੋਟੀਆਂ ਨਹੀਂ ਹੈਗੀਆਂ। ਇੱਕ ਪਾਸੇ ਬੰਗਲਾਦੇਸ਼ ਨੂੰ ਬਣਾਇਆ ਜਾ ਰਿਹਾ ਸੀ ਉੱਨੀ ਸੌ ਇਕਹੱਤਰ ਦੇ ਵਿੱਚ, ਜਦੋਂ ਪਤਾ ਲੱਗਿਆ ਪਾਕਿਸਤਾਨ ਨੂੰ ਕਿ ਉਧਰੋਂ ਹਾਰ ਰਹੇ ਹਾਂ, ਤਾਂ ਉਧਰੋਂ ਧਿਆਨ ਭਟਕਾਉਣ ਲਈ ਲੌਂਗੇਵਾਲਾ ਬਾਰਡਰ ਦੇ ਥਰੂ ਰਾਜਸਥਾਨ ਤੇ ਹਮਲਾ ਕਰਨ ਦੀ ਯੋਜਨਾ ਬਣਾਈ ਤਾਂ ਕਿ ਧਿਆਨ ਭਟਕ ਸਕੇ ਉਧਰੋਂ। ਮੈਂ ਦੋ ਤਿੰਨ ਵਾਰ ਲੌਂਗੇਵਾਲਾ ਗਿਆ, ਹੁਣ ਤਾਂ ਬਹੁਤ, ਮੈਂ ਹੁਣੀ ਅਜੇ ਪਿਛਲੇ ਮਹੀਨੇ ਜਾ ਕੇ ਆਇਆ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਦੀਆਂ ਯੋਜਨਾਵਾਂ ਬਣਾਈ ਜਾਂਦੇ ਨੇ। ਅਸੀਂ ਹਜੇ ਟੋਬਿਆਂ 'ਚ, ਟਿਊਬਵੈੱਲਾਂ 'ਚ ਤੇ ਸੜਕਾਂ 'ਚ ਹੀ ਖੜ੍ਹੇ ਹਾਂ, ਕਿਉਂਕਿ ਉਹਨਾਂ ਨੇ ਸਾਡਾ ਧਿਆਨ ਇੱਧਰ ਉੱਧਰ ਕਿਤੇ ਲੱਗਣ ਹੀ ਨਹੀਂ ਦਿੱਤਾ, ਧਿਆਨ ਇੱਧਰ ਲੈ ਕੇ ਹੀ ਨਹੀਂ ਗਏ। ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਜਦੋਂ ਐਮ ਪੀ ਬਣਿਆ ਨਵਾਂ ਨਵਾਂ ਦੋ ਹਜ਼ਾਰ ਚੌਦਾਂ 'ਚ, ਮੈਂ ਸੋਚਿਆ ਕਿ ਬਹੁਤ ਵੱਡਾ ਫਤਵਾ ਮਿਲ ਗਿਆ ਲੋਕਾਂ ਦਾ, ਹੁਣ ਲੋਕਾਂ ਨੂੰ।
ਵਾਈਟ ਹੈ।
ਸਮੂਹ ਸੰਗਤਾਂ ਨੂੰ ਬੇਨਤੀ।
ਦੀ ਫੇਰੀ ਨੂੰ ਅੱਜ ਕਿੱਦਾਂ ਦੇਖਦੇ ਤੁਸੀਂ?
ਬਹੁਤ ਵਧੀਆ ਹੋਈ ਹੈ, ਬਹੁਤ ਸ਼ਾਂਤੀ ਪੂਰਵਕ ਹੋ ਗਈ, ਬਹੁਤ ਅੱਛਾ ਹੋਇਆ। ਜਿੰਨਾ ਕੁ ਸਾਡਾ ਪ੍ਰਬੰਧ ਸੀਗਾ, ਸਾਡੇ ਸੰਗਤ ਨੇ ਕੀਤਾ ਵਾ, ਉਹਦੇ ਹਿਸਾਬ ਨਾਲ ਬਹੁਤ ਵਧੀਆ ਹੋਇਆ, ਕੋਈ ਗੜਬੜ ਨਹੀਂ ਹੋਈ। ਸਭ ਤੋਂ ਬੜੀ ਖੁਸ਼ੀ ਦੀ ਗੱਲ ਇਹ ਹੈ।
ਕੋਈ ਡਿਮਾਂਡ ਕੀਤੀ ਕੋਈ ਮੁੱਖ ਮੰਤਰੀ?
ਟਿਊਬਵੈੱਲ ਦੀ।
ਟਿਊਬਵੈੱਲ।
ਗੁਰੂ ਘਰ ਵਾਸਤੇ ਟਿਊਬਵੈੱਲ ਮੰਗਿਆ।
ਹੋਰ ਕੁਝ?
ਹੋਰ ਵੀ ਦੱਸ ਦਿਓ, ਬ- ਅ, ਅਨੰਦਪੁਰ ਸਾਹਿਬ ਵਾਲੀ ਸੜਕ ਬਾਰੇ ਕਿਹਾ।
ਇਹ ਸੜਕ ਬਾਰੇ ਕਿਹਾ।
ਤੇ
ਇਹ ਸੜਕ ਬਾਰੇ ਕਿਹਾ ਡੱਲੇ ਵਾਲ ਨੂੰ, ਦੋ ਹੀ ਅਨੰਦਪੁਰ ਸਾਹਿਬ ਵਾਲੀ ਸੜਕ ਬਣ ਜਾਵੇ, ਇਹ ਵੀ ਬਣ ਜਾਵੇ। ਠੀਕ ਹੈ।
ਬ੍ਰਿਗੇਡੀਅਰ ਕੁਲਦੀਪ ਸਿੰਘ ਦੇ ਬੁੱਤ ਲਈ ਲੋਕਾਂ ਨੂੰ ਸਮਰਪਣ ਕਰਨ ਲਈ ਅਹ, ਮੁੱਖ ਮੰਤਰੀ ਪੰਜਾਬ ਪਹੁੰਚੇ ਆ। ਉਹਨਾਂ ਨੇ ਜੋ ਲੋਕਾਂ ਦੀਆਂ ਮੰਗਾਂ, ਜੋ ਸਾਡੀ ਮੇਨ ਮੰਗ ਹੈ ਸੜਕ ਦੀ, ਉਹ ਪੂਰੀ ਕੀਤੀ ਹੈ। ਬ੍ਰਿਗੇਡੀਅਰ ਸਾਹਿਬ ਨੇ ਸਾਨੂੰ ਪਹਿਲਾਂ ਵੀ ਬਹੁਤ ਕੁਝ ਦਵਾਇਆ, ਹੁਣ ਵੀ ਸਾਨੂੰ ਉਹਨਾਂ ਦੀ ਬਦੌਲਤ ਮਿਲਿਆ। ਅਸੀਂ ਬੜੇ ਇਸ ਗੱਲ ਦੇ ਦੂਜੇ ਇੱਕ ਯੋਧੇ ਇੱਦਾਂ ਦੇ ਪੈਦਾ ਹੋਏ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਉੱਪਰ ਚੱਕਣ ਦੀ ਬੜੀ ਕੋਸ਼ਿਸ਼ ਕੀਤੀ, ਜਾਂ ਆਪ ਚਲੇ ਵੀ ਗਏ ਫਿਰ ਵੀ ਉਹਨਾਂ ਦੀ ਉਹਨਾਂ ਦੇ ਦੂਜੇ ਨਾਲ ਸਾਨੂੰ ਸਭ ਕੁਝ ਮਿਲ ਰਿਹਾ, ਉਹਨਾਂ ਦੇ ਨਾਂ ਤੇ ਮਿਲ ਰਿਹਾ। ਅਸੀਂ ਬਹੁਤ ਧੰਨਵਾਦੀ, ਇਸ ਪਰਿਵਾਰ ਦੇ ਵੀ ਬਹੁਤ ਧੰਨਵਾਦੀ ਹੈ ਜਿਨ੍ਹਾਂ ਨੇ ਇੱਥੇ ਆ ਕੇ ਫੰਕਸ਼ਨ ਕਰਾਇਆ ਤੇ ਸਾਰਾ ਕੰਮ ਕਰ।